ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਰਹੀ ਹੈ ਮੈਂ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਪੁਲਸ ਨੂੰ ਪੁੱਛਿਆ ਕਿ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹੋ ਆਪਣੇ ਬੱਚਿਆਂ ਦੀ ਸੌਖਾ ਕਰਕੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਲ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਕਿ ਇਹਨਾਂ ਨੇ ਮੇਰਾ ਐਂਕਾਊਂਟਰ ਕਰਨਾ ਮੈਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚ ਚਾਹ ਪਾਣੀ ਚਲ ਜਾ ਇਉਂ ਨੇ ਜਦ ਬੰਦੇ ਇਕੱਠੇ ਕਰਕੇ ਇਹਨੂੰ ਉੱਥੇ ਚੱਲ ਜਾ ਕੇ ਮੈਂ ਉਹ ਤੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰੰਦ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ 1 ਕਰੋੜ ਕੋਕਰੀ ਹੋਇਆ ਚੱਲ ਜਾਣ ਦੀ ਕੀਆ ਮੈਂ ਉਹ ਤੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਣੀ ਸੇਫ ਜਗ੍ਹਾ ਚੱਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਨਾਲ ਰਾਹ ਚ ਇੰਕਾਪਰ ਕਰਨਾ ਇੱਕ ਐਮਰਜੈਂਸੀ ਹੜ੍ਹ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਿਸ ਵਾਲਾ ਵਿਚੀ ਵਿਕਰਮਪਰਾਹ ਸਾਡਾ ਪਰਾ ਦੇ ਗੇਮ ਸਟਾਰਟਰ ਸ਼ੋਅ ਕਰਕੇ ਨੋ ਵੀ ਇਹਨੇ ਦੁਕਾਨਾਂ ਹਨ ਵਾਕਿਆ ਭੱਜ ਗਏ ਹੋਗੇ ਜੇ ਚਲਾਤਾ ਜੇ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਪੇਰੇ ਭਰਾਵਾਂ ਦੇ ਫੜ ਕੇ ਵਖਾਤਾ ਰਿਹਾ ਤਿੰਨ ਪਿਸਤੌਲ ਫੜੇਗਾ ਤੇ ਬੱਚਾਂ ਦੇ ਸਿਰ ਤੇ ਹੱਥ ਰੱਖ ਕੇ ਸੌਂ ਖਾਓ ਅਸੀਂ ਇੱਕ ਗੋਲੀ ਚਲਾਈ ਹੈ ਅਸੀਂ ਤਾਂ ਨਾਲ ਹੱਥੋਂ ਆਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਿਸ ਵਾਲਿਆਂ ਦੀ ਪਰ ਤੁਸੀਂ ਇਹ ਘਟ ਗਿਆ ਹੱਥਾ ਤਾਤੇ ਆਏ ਹੋ ਇੱਕ ਨਾ ਕਰੋ ਕੋਈ ਫੈਸਲਾ ਮੈਂ ਇੰਨਾ ਹੀ ਕੁਝ ਕਹਿਣਾ ਵੀ ਲੋਕਾਂ ਦੇ ਨਾਲ ਤੋਂ ਭੱਜਣਾ ਐਮਐਲਏ ਜਾਗ ਜੋ ਸ਼ੀਵ ਨੇ ਇਹ ਜਗਰਾ ਨੂੰ ਗੋਲੀ ਹੋ ਚੁੱਕਾ ਮੈਂ ਇੱਕ ਵੀਡੀਓ ਵੱਡੀ ਪਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰੇ ਹੋਰ ਤੁਹਾਡੇ ਕੋਲ ਆ ਜੂਗੀ ਉਦੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਪੁਲਿਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਵੀ ਤੁਹਾਡਾ ਨਾਲ ਮੇਰੇ ਕੋਲ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਤੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਅਛਾ ਦੇ ਪਾਣੀ ਚ ਚਾਹ ਪਾਣੀ ਚਲ ਜਾ ਆ ਉਹਨੇ ਜਲਪੰਦੇ ਇਕੱਠੇ ਕਰਕੇ ਇਹਨਾਂ ਨੂੰ ਉਧਰ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਾਂ ਕਰੋੜ ਕੋਕਰੀ ਹੋੜਾ ਚਲਿਆ ਨਹੀਂ ਗਿਆ ਮੈਂ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਣੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਵਿੱਚ ਤੇ ਰਾਹ ਚੰਗਾ ਕਾਫਰ ਕਰਨਾ 1 ਐਮਐਨਆਰ ਖੜਨ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ 4 500 ਪੁਰਸ ਵਾਲਾ ਵਿੱਚੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਨੂੰ ਵੀ ਇਹਨੇ ਦੁਕਣ ਹਨ ਵਾਕਿਆ ਭੱਜ ਗਿਆ ਉਹਗਾ ਜੇ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਪੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਿ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੌਖਾ ਉਹ ਬਸ ਇੱਕ ਗੋਲੀ ਚਲਾਈਏ ਅਸੀਂ ਤਾਂ ਨਾਲ ਹੱਥੋਂ ਆਪ ਹੀ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਆਂ ਪੁਲਸ ਵਾਲਾ ਨਹੀਂ ਪਰ ਤੁਸੀਂ ਇਹ ਘਟ ਘਟਗਾ ਹਰ ਤਕਾ ਤੇ ਆਏ ਹੋ ਇੱਕ ਨਾ ਕਰੋ ਕੋਈ ਫੈਲਾਅ ਮੈਂ ਇਹ ਨਹੀਂ ਕੁਝ ਕਹਿਣਾ ਵੀ ਲੋਕਾਂ ਦੇ ਨਾਲ ਤੋਂ ਭਰ ਜਾਣਾ ਐਮਐਨਏ ਜਾਗ ਜੋ ਸੀਐਮ ਨੇ ਜਾਗਣ ਨੂੰ ਬੋਲਿਓ ਚੁੱਕਾ